Firozpur ਦੇ ਵਿੱਚ ਸ਼ਨੀਵਾਰ ਨੂੰ ਸ਼ਾਮ ਦੇ ਵੇਲੇ ਨਵੀਨ ਅਰੋੜਾ ਦਾ ਅਗਿਆਤ ਹਮਲਾਵਰਾਂ ਦੇ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀਗਾ। ਨਵੀਨ ਅਰੋੜਾ ਦੀ ਹੱਤਿਆ ਕਿਉਂ ਕੀਤੀ ਗਈ? ਹਤਿਆਰੇ ਕੌਣ ਹੈਗੇ ਸੀ? ਹਮਲਾਵਰ ਕਿੱਥੋਂ ਆਏ ਹੈਗੇ ਸੀਗੇ? ਕੀ ਕਾਰਨ ਹੈਗੇ ਸੀ? ਕਈ ਸਵਾਲ ਹੈਗੇ ਨੇ ਜਿਹੜੇ ਹੱਲੇ ਇਹਨਾਂ ਸਵਾਲਾਂ ਦਾ ਜਵਾਬ ਨਹੀਂ ਮਿਲ ਸਕਿਆ ਹੈਗਾ। ਪਰਿਵਾਰ ਇਹਨਾਂ ਸਵਾਲਾਂ ਦਾ ਜਵਾਬ ਮੰਗ ਰਿਹਾ ਹੈਗਾ। ਘਰ ਦੇ ਵਿੱਚ ਗਮਗੀਨ ਮਾਹੌਲ ਹੈਗਾ, ਮਾਤਮ ਛਾਇਆ ਹੋਇਆ। ਨਵੀਨ ਅਰੋੜਾ ਦਾ ਅੰਤਿਮ ਸੰਸਕਾਰ ਹੋ ਚੁੱਕਾ ਹੋਇਆ। ਦੱਸ ਦੇਣਾ ਚਾਹੁੰਦੇ ਹੈਗੇ ਆ, ਨਵੀਨ ਅਰੋੜਾ RSS ਦੇ ਨਾਲ ਜੁੜੇ ਹੋਏ ਸੀਗੇ, ਸੰਘ ਦੇ ਨਾਲ। ਉਹਨਾਂ ਦਾ ਪੂਰਾ ਪਰਿਵਾਰ, ਉਹ ਉਸ ਦੇ ਸਵਰਗੀ ਦਾਦਾ ਜੀ ਵੀ RSS ਦੇ ਫਿਰੋਜ਼ਪੁਰ ਦੇ ਪ੍ਰਧਾਨ ਰਹਿ ਚੁੱਕੇ ਹੈਗੇ ਨੇ। ਨਵੀਨ ਅਰੋੜਾ ਦੇ ਪਿਤਾ ਜੀ ਵੀ ਸੰਘ ਦੇ ਨਾਲ ਜੁੜੇ ਹੋਏ ਨੇ। ਪਰ ਨਵੀਨ ਅਰੋੜਾ ਦੀ ਹੱਤਿਆ ਕਿਉਂ ਕੀਤੀ ਗਈ, ਇਹਨਾਂ ਸਵਾਲਾਂ ਦਾ ਜਵਾਬ ਪਰਿਵਾਰ ਮੰਗ ਰਿਹਾ ਹੈਗਾ। ਪਰਿਵਾਰ ਦਾ ਕਹਿਣਾ ਹੈਗਾ ਕਿ ਜਲਦ ਹਮਲਾਵਰਾਂ ਨੂੰ ਫੜਿਆ ਜਾਵੇ ਔਰ ਇਹਨਾਂ ਸਵਾਲਾਂ ਤੋਂ ਪਰਦਾ ਜਿਹੜਾ ਉਹ ਚੱਕਿਆ ਜਾਵੇ। ਤਾਂ SSP Firozpur Bhupinder Singh Sidhu ਹੋਰਾਂ ਨਾਲ ਵੀ ਗੱਲਬਾਤ ਕੀਤੀ ਹੈਗੀ ਹੈ। ਉਹਨਾਂ ਦਾ ਕਹਿਣਾ ਹੈਗਾ ਕਿ ਅਫਵਾਹਾਂ ਦੇ ਉੱਪਰ ਧਿਆਨ ਨਹੀਂ ਦੇਣਾ ਚਾਹੀਦਾ ਹੈਗਾ ਲੋਕਾਂ ਨੂੰ ਔਰ ਹਮਲਾਵਰਾਂ ਨੂੰ ਜਲਦ ਫੜ ਲਿੱਤਾ ਜਾਊਗਾ ਔਰ ਜਿਹੜੇ ਵੀ ਸਵਾਲ ਹੈਗੇ ਨੇ ਕਿ ਨਵੀਨ ਅਰੋੜਾ ਨੂੰ ਕਿਉਂ ਮਾਰਿਆ ਗਿਆ ਹੈਗਾ, ਉਹ ਉਸ ਤੋਂ ਉੱਤੋਂ ਵੀ ਪਰਦਾ ਜਿਹੜਾ ਉਹ ਉੱਠ ਜੂਗਾ ਔਰ ਵੱਖ-ਵੱਖ ਟੀਮਾਂ ਜਿਹੜੀਆਂ ਨੇ ਉਹ ਬਣਾਈਆਂ ਗਈਆਂ ਹੋਈਆਂ ਨੇ। ਇਹ SSP Firozpur Bhupinder Singh Sidhu ਹੋਰਾਂ ਦਾ ਕਹਿਣਾ ਹੈ।
ਪਰਸੋਂ ਤੋਂ ਲੈ ਕੇ ਜਦੋਂ ਇਹ ਘਟਨਾ ਹੋਈ ਹੈ, ਉਸ ਵਕਤ ਤੋਂ ਲੈ ਕੇ ਕੱਲ ਸੰਸਕਾਰ ਵੀ ਕਰਤਾ ਬੱਚੇ ਦਾ, ਔਰ ਅਸੀਂ ਅੱਜ ਤੱਕ ਵੇਟ ਕਰ ਰਹੇ ਹਾਂ ਪੁਲਿਸ ਪ੍ਰਸ਼ਾਸਨ ਦੀ, ਲੇਕਿਨ ਸਾਡੇ ਅਜੇ ਤੱਕ ਸਾਨੂੰ ਕੋਈ ਇਹੋ ਜਿਹੀ ਗੱਲ ਸਾਡੇ ਹੱਥ ਜਾਂ ਸਾਨੂੰ ਇਹੋ ਜਿਹਾ ਕੋਈ ਸਾਡੇ ਸਾਹਮਣੇ ਨਹੀਂ ਆਇਆ। ਜਿਹੜੇ ਲੋਕ ਦੋਸ਼ੀ ਨੇ, ਜਿਨ੍ਹਾਂ ਨੇ ਸਾਰਾ ਇਹ ਕੰਮ ਨੂੰ ਅੰਜਾਮ ਦਿੱਤਾ ਹੈ, ਉਹਨਾਂ ਦੇ ਖਿਲਾਫ ਕੁਝ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਫੜਿਆ ਹੈ। ਔਰ ਸਭ ਤੋਂ ਵੱਡੀ ਗੱਲ ਤਾਂ ਮੈਂ ਤੁਹਾਡੇ ਮਾਧਿਅਮ ਤੋਂ ਇਹ ਜਾਣਨਾ ਚਾਹੁੰਦਾ ਕਿ ਇੱਕ ਐਸਾ ਪਰਿਵਾਰ ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਸਮਰਪਣ ਦੇ ਉੱਤੇ ਲਾਤੀ, ਸਮਰਪਿਤ ਰਹੇ ਆ ਸਮਾਜ ਨੂੰ ਵੀ ਔਰ ਸੰਗਠਨ ਨੂੰ ਵੀ। ਸਮਾਜ ਦੇ ਵਾਸਤੇ ਜਿਸ ਬੱਚੇ ਦੀ ਮੌਤ ਹੋਈ ਹੈ ਨਵੀਨ ਦੀ, ਉਹਦੇ ਦਾਦਾ ਜੀ ਨੇ ਜੇਲ੍ਹਾਂ ਕੱਟੀਆਂ ਐਮਰਜੈਂਸੀ ਵਿੱਚ ਔਰ ਵਿਭਾਜਨ ਦੇ ਸਮੇਂ ਵੀ ਉਹ ਬਹੁਤ ਐਕਟਿਵ ਹੋ ਕੇ, ਬੜੇ ਸਕਰੀਆ ਹੋ ਕੇ ਦੇਸ਼ ਵਾਸਤੇ ਕੰਮ ਕਰਦੇ ਰਹੇ ਹੈ। ਇਸ ਪਰਿਵਾਰ ਦੇ ਨਾਲ ਇੱਕ ਘਟਨਾ ਹੋ ਜਾਣੀ ਬੜੀ ਇੱਕ ਸ਼ਰਮ ਵਾਲੀ ਗੱਲ ਹੈ। ਔਰ ਦੂਸਰਾ ਮੈਂ ਤੁਹਾਡੇ ਮਾਧਿਅਮ ਤੋਂ ਵੀ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਜਿਹੜਾ ਪਰਿਵਾਰ ਹੈ ਇਨੋਸੈਂਟ ਹੈ। ਪਰਿਵਾਰ ਦੇ ਪਿੱਛੇ ਬਲਦੇਵ ਜੀ ਰਹਿ ਗਏ ਹੈ, ਉਹ ਵੀ 66 67 ਸਾਲ ਦੇ ਹੋ ਗਏ ਹੈ। ਬੱਚੇ ਜਿਹੜੇ ਨਵੀਨ ਦੇ ਸੀਗੇ, ਉਹ 7 ਸਾਲ ਦੀ ਗੁੜੀਆ ਹੈ, 2.5 ਸਾਲ ਦਾ ਬੇਟਾ ਹੈ। ਇਹ ਗੱਲ ਸੋਚ ਕੇ ਮਨ ਨੂੰ ਬੜਾ ਇੱਕ ਦੁੱਖ ਹੁੰਦਾ ਹੈ ਕਿ ਇਹ ਪਰਿਵਾਰ ਕਿਵੇਂ ਅੱਗੇ ਆਪਦੀ ਜ਼ਿੰਦਗੀ ਨੂੰ ਸਰਵਾਈਵ ਕਰ ਸਕੇਗਾ। ਕੋਈ ਆਮਦਨ ਦੇ ਸਾਧਨ ਕੋਈ ਬਹੁਤ ਵੱਡੇ ਨਹੀਂ, ਪਰਿਵਾਰ ਦੇ ਕੋਲ ਛੋਟੀ ਜਿਹੀ ਇੱਕ ਦੁਕਾਨ ਹੈ ਔਰ ਦੁਕਾਨ ਤੇ 67 ਸਾਲ ਦਾ ਬਜ਼ੁਰਗ, 65 ਸਾਲ ਤੋਂ ਬਾਅਦ ਤਾਂ ਬੁਢਾਪਾ ਪੈਨਸ਼ਨ ਸਰਕਾਰ ਵੀ ਲਾ ਦਿੰਦੀ ਹੈ, ਔਰ 67 ਸਾਲ ਦਾ ਵਿਅਕਤੀ ਕਿੱਦਾਂ ਮਿਹਨਤ ਕਰਕੇ ਆਪਦੇ ਪੋਤਰੇ ਨੂੰ, ਆਪਦੀ ਪੋਤਰੀ ਨੂੰ ਪਾਲੇਗਾ? ਸਭ ਤੋਂ ਵੱਡੀ ਮਨ ਵਿੱਚ ਤਾਂ ਇਸ ਗੱਲ ਦੀ ਆਸ਼ੰਕਾ ਤੇ ਇਸ ਗੱਲ ਦਾ ਡਰ ਲੱਗਾ ਹੈ ਕਿ ਪਰਿਵਾਰ ਇਹ ਸਾਰਾ ਡਿਸਟਰਬ ਹੋ ਗਿਆ। ਮੈਂ ਤੁਹਾਡੇ ਮਾਧਿਅਮ ਤੋਂ ਪਾਰਟੀ ਨੂੰ ਵੀ ਔਰ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ, ਇਸ ਪਰਿਵਾਰ ਵਾਸਤੇ ਕੁਛ ਨਾ ਜ਼ਰੂਰ ਸੋਚਿਆ ਜਾਵੇ, ਇਸ ਗੱਲ ਦੇ ਉੱਤੇ ਜ਼ਰੂਰ ਵਿਚਾਰ ਕੀਤਾ ਜਾਵੇ ਔਰ ਬਹੁਤ ਜ਼ਰੂਰੀ ਹੈਗਾ।
ਕੀ ਹੁਣ ਤੱਕ ਦੋਸ਼ੀ ਫੜੇ ਗਏ ਆ ਕਿ ਨਹੀਂ ਫੜੇ ਗਏ?
ਨਹੀਂ, ਹੁਣ ਤੱਕ ਤਾਂ ਅਜੇ ਕੋਈ ਦੋਸ਼ੀ ਨਹੀਂ ਫੜੇ ਗਏ।
ਐਸਐਸਪੀ ਆਏ ਸੀਗੇ ਅੱਜ ਇੱਥੇ?
ਅੱਜ ਐਸਐਸਪੀ ਸਾਹਿਬ ਆਏ ਸੀ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰ ਦਿੱਤੀ ਹੈ ਕਿ ਅਸੀਂ ਹੁਣ ਤੱਕ ਤਾਂ ਸ਼ਹਿਰ ਦੀ ਅਮਨ ਸ਼ਾਂਤੀ ਨੂੰ ਇੱਕ ਜ਼ਿੰਮੇਵਾਰ ਹੋਣ ਦੇ ਨਾਤੇ ਅਸੀਂ ਤੁਹਾਡਾ ਸਹਿਯੋਗ ਕਰ ਰਹੇ ਹਾਂ, ਅਸੀਂ ਧਿਆਨ ਡਿਵਰਟ ਨਹੀਂ ਕਰਨਾ ਚਾਹੁੰਦੇ, ਲੇਕਿਨ ਜਿਵੇਂ ਜਿਵੇਂ ਸਮੇਂ ਪੈ ਰਿਹਾ ਹੈ ਸਾਡੇ ਵਾਸਤੇ ਮੁਸ਼ਕਲ ਹੋ ਰਹੀ ਹੈ ਕਿ ਸਾਡੇ ਸਾਹਮਣੇ ਸੱਚਾਈ ਆਣੀ ਚਾਹੀਦੀ ਹੈ, ਦੋਸ਼ੀ ਆਣੇ ਚਾਹੀਦੇ ਹੈ। ਅਗਰ ਤੁਰੰਤ ਨਹੀਂ ਕਾਰਵਾਈ ਕਰਦੇ ਤਾਂ ਸਾਨੂੰ ਕੱਲ ਭੋਗ ਤੋਂ ਬਾਅਦ ਕੋਈ ਨਾ ਕੋਈ ਨਿਰਣਾ ਲੈਣ ਲਈ ਮਜਬੂਰ ਹੋਣਾ ਪਏਗਾ।
ਸਾਡੀਆਂ ਟੀਮਸ ਬਣੀਆਂ ਹੋਈਆਂ ਜੀ ਤੇ ਸਾਰੀਆਂ ਇਸ ਤੇ ਲਗਾਤਾਰ ਕੰਮ ਕਰ ਰਹੀਆਂ ਤੇ ਸਾਨੂੰ ਜਿਹੜੇ ਹੋਰ ਵੀ ਸਾਡੇ ਜਿਹੜੇ ਆ ਇੰਟੈਲੀਜੈਂਸ ਦੀਆਂ ਟੀਮਸ ਤੇ ਦੂਜੀਆਂ ਉਹ ਵੀ ਲੱਗੇ ਹੋਏ ਆ ਤੇ ਅਸੀਂ ਜਲਦੀ ਇਹਦੇ ਵਿੱਚ ਰਿਜ਼ਲਟ ਆਊਗਾ ਤੇ ਅਸੀਂ ਜਿਹੜੇ ਦੋਸ਼ੀ ਆਇਡੈਂਟੀਫਾਈ ਕਰ ਲਏ ਆ ਤੇ ਉਹਨਾਂ ਨੂੰ ਜਲਦ ਫੜ ਲਾਂਗੇ।
ਸਰ, ਕਾਰਨ ਕੀ ਰਿਹਾ? ਹਰ ਪਹਿਲੂ ਤੇ ਕੋਈ ਜਾਂਚ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਜਾਂ ਕਾਰਨ ਦਾ ਪਤਾ ਲੱਗਿਆ ਹੈ?
ਬਿਲਕੁਲ ਜੀ, ਉਹ ਬਾਕੀ ਉਸ ਨੂੰ ਫੜਨ ਤੋਂ ਜਿਹੜਾ ਸਹੀ ਕਾਰਨ ਸਾਹਮਣੇ ਆਊਗਾ ਤੇ ਜਦੋਂ ਅਸੀਂ ਜਲਦ ਸਾਡੀਆਂ ਟੀਮਾਂ ਨੇੜੇ ਆ ਤੇ ਅਸੀਂ ਜਲਦ ਫੜ ਲਾਂਗੇ। ਇੱਕ ਦੋ ਸਾਥੀ ਉਹਨਾਂ ਦੇ ਸਾਨੂੰ ਜਿਹੜੇ ਪੁੱਛਗਿੱਛ ਦੌਰਾਨ ਸਾਹਮਣੇ ਆਏ ਆ ਤੇ ਅਸੀਂ ਉਹਨਾਂ ਦਾ ਕਰ ਰਹੇ ਹਾਂ।
ਸਰ, ਅਫਵਾਹਾਂ ਬਹੁਤ ਉੱਡ ਰਹੀਆਂ ਸਰ ਕਈ ਚੀਜ਼ਾਂ ਨੂੰ ਲੈ ਕੇ ਸਰ, ਉਸ ਤੇ ਕਿਵੇਂ ਸਰ ਦੇਖਦੇ ਹੋ ਸਰ?
ਦੇਖੋ ਜੀ, ਮੈਂ ਇਹੀ ਕਹੂੰਗਾ ਸਾਰਿਆਂ ਨੂੰ, ਲੋਕਾਂ ਨੂੰ ਕਹੂੰਗਾ, ਅਫਵਾਹਾਂ ਦਾ ਜਾਂ ਹੋਰ ਕਿਸੇ ਦੇ ਪਾਸੇ ਨਹੀਂ ਜਾਣਾ ਚਾਹੀਦਾ ਤੇ ਜਦੋਂ ਹੀ ਅਸੀਂ ਉਹਨਾਂ ਨੂੰ ਕਾਬੂ ਕਰਾਂਗੇ ਸਾਰੀ ਗੱਲ ਸਾਹਮਣੇ ਆ ਜਾਊਗੀ ਵੀ ਕੀ ਕਿਹੜੀ ਗੱਲ ਕਰਕੇ ਇਹਨਾਂ ਨੇ ਕਿਹਨਾਂ ਨੇ ਕੀਤਾ ਹੈ।